ਇਸ ਵਕਤ ਲੁਧਿਆਣਾ ਤੋਂ ਇੱਕ ਵੱਡੀ ਖਬਰ ਦਸਤਕ ਦੇ ਰਹੀ ਹੈ। ਦਰਅਸਲ ਇੱਕ ਮੇਲਾ ਠੇਕੇਦਾਰ ਨੇ ਆਪਣੇ ਆਪ ਦੇ ਉੱਤੇ ਤੇਲ ਛਿੜਕ ਲਿਆ ਤੇ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਦੋਸ਼ ਲਗਾਏ ਗਏ ਨੇ ਸਥਾਨਕ ਇੱਕ ਵਿਧਾਇਕ ਦੇ ਉੱਤੇ, ਤੇ ਉਸ ਵਿਧਾਇਕ ਤੇ ਦੋਸ਼ ਕੀ ਨੇ, ਇਸ ਬਾਰੇ ਜਾਣਕਾਰੀ ਲਵਾਂਗੇ। ਮੇਰੇ ਨਾਲ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ ਫੋਨ ਲਾਈਨ ਤੇ ਜੁੜੇ ਹੋਏ ਨੇ। ਭੁੱਲਰ ਸਾਹਿਬ, ਲੁਧਿਆਣਾ ਤੋਂ ਜਿਹੜੀ ਖਬਰ ਦਸਤਕ ਦੇ ਰਹੀ ਹੈ ਉਹ ਪੂਰੇ ਵੇਰਵੇ ਕੀ ਨੇ ਔਰ ਠੇਕੇਦਾਰ ਦਾ ਅਜਿਹਾ ਕਿਹੜਾ ਮਸਲਾ ਅੜ ਗਿਆ ਜਿਸ ਕਰਕੇ ਉਸਨੇ ਆਪਣੇ ਆਪ ਨੂੰ ਖਤਮ ਕਰਨ ਤੱਕ ਦੀ ਵੀ ਸੋਚ ਲਈ ਔਰ ਕੋਸ਼ਿਸ਼ ਵੀ ਕੀਤੀ ਹੈ?
ਬਿਲਕੁਲ ਸੰਦੀਪ, ਲੁਧਿਆਣੇ 'ਚ ਇੱਕ ਮੇਲਾ ਠੇਕੇਦਾਰ ਆ ਜਿਹੜਾ ਹਰ ਸਾਲ ਉਹ ਮੇਲੇ ਦੇ ਪ੍ਰਬੰਧ ਕਰਵਾਉਂਦਾ ਹੈਗਾ, ਉਹਨੇ ਹੀ ਆਪਣੀ ਜੀਵਨ ਲੀਲਾ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਜਿਹੜੇ ਇਲਜ਼ਾਮ ਲੱਗੇ ਨੇ ਉਹ aam aadmi party ਦੇ MLA ਤੇ ਗੰਭੀਰ ਉਹਨਾਂ ਨੇ ਇਲਜ਼ਾਮ ਲਗਾਏ ਨੇ। ਹਾਲਾਂਕਿ MLA ਨੇ ਦੋਸ਼ਾਂ ਦਾ ਖੰਡਨ ਕੀਤਾ ਹੈਗਾ ਕਿ ਮੇਰੇ ਨੂੰ ਪੋਲੀਟੀਕਲ ਤੌਰ ਤੇ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੁਣ ਪੂਰਾ ਮਸਲਾ ਕੀ ਹੈ ਕਿ ਲੁਧਿਆਣੇ ਵਿੱਚ ਦੁਸਹਿਰਾ ਮੇਲੇ ਦੇ ਇੱਕ ਠੇਕੇਦਾਰ ਨੇ ਬੀਤੇ ਦਿਨ ਜਿਹੜਾ ਵਾ ਸ਼ਾਮ ਨੂੰ ਜਿਹੜਾ ਵਾ ਦਰੇਸੀ ਬਾਜ਼ਾਰ ਵਿੱਚ ਇੱਕ ਹੰਗਾਮੇ ਦੀ ਜਿਹੜੀ ਖਬਰ ਮਿਲਦੀ ਹੈਗੀ ਹੈ, ਉਸਨੇ ਖੁਦ ਤੇ ਪੈਟਰੋਲ ਛਿੜਕ ਕੇ ਆਪਣੀ ਜੀਵਨ ਲੀਲਾ ਜਿਹੜੀ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਲੋਕਾਂ ਨੇ ਉਸ ਨੂੰ ਬਚਾ ਲਿਆ। ਹੁਣ ਉਸ ਠੇਕੇਦਾਰ ਨੇ ਦੋਸ਼ ਲਗਾਏ aam aadmi party ਦੇ ਜਿਹੜੇ ਵਿਧਾਇਕ ਨੇ MLA Ashok Parashar Pappi, ਉਹ ਮੇਲਾ ਚਲਾਉਣ ਦੇ ਬਦਲੇ 10 ਲੱਖ ਰੁਪਏ ਦੀ ਮੰਗ ਕਰ ਰਹੇ ਸਨ। ਉਸ ਨੂੰ 8 ਦਿਨਾਂ ਤੋਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ ਤੇ ਉਹ ਕਹਿੰਦਾ ਕਿ ਮੈਨੂੰ MLA ਆਪਣੇ ਦਫ਼ਤਰ ਵੀ ਬੁਲਾਉਂਦਾ ਸੀ ਤੇ ਮੈਨੂੰ ਰੋਜ਼ ਹੀ ਅਪਮਾਨਿਤ ਵੀ ਕਰਦਾ ਸੀ ਤੇ ਮੈਂ ਇੱਕ ਖਾਸ ਭਾਈਚਾਰੇ ਨਾਲ ਸੰਬੰਧ ਵੀ ਰੱਖਦਾ ਤੇ ਵਿਧਾਇਕ ਨੇ ਮੇਰੇ ਵਿਰੁੱਧ ਜਾਤੀਵਾਦੀ ਜਿਹੜਾ ਨਾ ਜਾਤੀ ਸੂਚਕ ਗਾਲਾਂ ਵੀ ਕੱਢੀਆਂ ਗਈਆਂ, ਇਸ ਕਰਕੇ ਮੈਨੂੰ ਬਹੁਤ ਲਗਾਤਾਰ ਪਰੇਸ਼ਾਨੀ ਹੋ ਰਹੀ ਸੀ। ਇੱਕ ਤੇ ਜਾਤੀ ਸੂਚਕ ਸ਼ਬਦ ਬੋਲੇ ਗਏ ਨੇ, ਦੂਜਾ ਮੇਰੇ ਕੋਲ 10 ਲੱਖ ਰੁਪਈਆ ਵੀ ਮੰਗਿਆ ਗਿਆ ਤੇ ਇਹ ਪਰੇਸ਼ਾਨੀ ਸੀ, ਮੈਂ ਬੜਾ ਮੈਂਟਲੀ ਤੌਰ ਤੇ ਅਪਸੈਟ ਸੀ। ਤੇ ਫਿਰ ਇਸ ਤੋਂ ਬਾਅਦ ਜਿਹੜਾ ਵਾ ਉਹਨਾਂ ਕਿਹਾ ਕਿ ਦੁਕਾਨਦਾਰਾਂ ਨੇ ਮੇਲਾ ਬੰਦ ਕਰ ਦਿੱਤਾ ਤੇ ਫਿਰ ਧਰਨਾ ਵੀ ਸ਼ੁਰੂ ਕੀਤਾ ਗਿਆ ਤੇ ਬੰਦ ਹੋਣ ਦੀ ਜਾਣਕਾਰੀ ਮਿਲਦਿਆਂ ਹੀ ਜਿਹੜੀ ਰਾਮਲੀਲਾ ਪ੍ਰਬੰਧਨ ਕਮੇਟੀ ਤੇ ਡੋਲਾ ਪ੍ਰਬੰਧਕ ਕਮੇਟੀ ਨੇ ਸੜਕ ਤੇ ਡੋਲਾ ਰੱਖ ਕੇ ਵਿਰੋਧ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ, ਡੋਲਾ ਵੀ ਬੰਦ ਕਰ ਦਿੱਤਾ ਤੇ ਇਹ ਦੇਰ ਰਾਤ ਤੱਕ ਜਿਹੜਾ ਹੰਗਾਮਾ ਚੱਲਦਾ ਗਿਆ।
ਇੱਕ ਜਾਣਕਾਰੀ ਹੋਰ ਸਾਂਝੀ ਕਰੋ ਜੀ ਕਿ ਇਸ ਮਾਮਲੇ ਵਿੱਚ ਮੇਲਾ ਠੇਕੇਦਾਰ ਦਾ ਪੱਖ ਤਾਂ ਸਾਹਮਣੇ ਆ ਗਿਆ ਕਿ ਉਸਨੇ ਪੈਸੇ ਮੰਗੇ ਵਿਧਾਇਕ ਨੇ, ਕੀ ਇਸ ਦੇ ਉੱਤੇ ਵਿਧਾਇਕ ਦੀ ਵੀ ਟਿੱਪਣੀ ਆਈ ਹੈ?
ਇਸ ਤੋਂ ਬਿਲਕੁਲ, ਇਸ ਦੌਰਾਨ ਜਿਹੜੇ ਵਿਧਾਇਕ ਜਿਸ ਤੇ ਇਲਜ਼ਾਮ ਲੱਗੇ ਨੇ ਅਸ਼ੋਕ ਪਰਾਸ਼ਰ ਪੱਪੀ, ਉਹਨੇ ਕਿਹਾ ਕਿ ਇਸ ਮਾਮਲੇ 'ਚ ਉਹਨੂੰ ਕਿਹਾ ਕਿ ਕਹਿੰਦੇ ਕਿ ਮੈਨੂੰ ਰਾਜਨੀਤਿਕ ਤੌਰ ਤੇ ਫਸਾਇਆ ਜਾ ਰਿਹਾ। ਜੇਕਰ ਕਹਿੰਦਾ ਕਿ ਉਸਨੇ ਪੈਸੇ ਮੰਗੇ ਤੇ ਉਸ ਜਿਹੜਾ ਮੇਲਾ ਪ੍ਰਬੰਧਕ ਹੈ ਠੇਕੇਦਾਰ, ਉਹਨੂੰ ਜਿਹੜੇ ਨੇ ਸਬੂਤ ਵੀ ਦੇਣੇ ਚਾਹੀਦੇ ਹੈਗੇ ਨੇ। ਪਰ ਇਸੇ ਦੌਰਾਨ ਜਦੋਂ ਜਾਣਕਾਰੀ ਮਿਲੀ, ਕਿਉਂਕਿ ਕਾਂਗਰਸ ਪਾਰਟੀ ਦੇ ਜਿਹੜੇ ਪ੍ਰਧਾਨ ਨੇ ਰਾਜਾ ਅਮਰਿੰਦਰ ਸਿੰਘ ਵੜਿੰਗ, ਉਹ ਲੁਧਿਆਣੇ ਤੋਂ ਮੈਂਬਰ ਪਾਰਲੀਮੈਂਟ ਵੀ ਹੈ, ਉਹ ਵੀ ਮੌਕੇ ਤੇ ਪਹੁੰਚੇ ਸੀ। ਉਹਨਾਂ ਵੀ ਠੇਕੇਦਾਰ ਨੂੰ ਭਰੋਸਾ ਦਿੱਤਾ ਕਿ ਉਹ ਪੈਸੇ ਵਸੂਲਣ ਵਾਲੇ ਕਿਸੇ ਵੀ ਵਿਅਕਤੀ ਵਿਰੁੱਧ ਜਿਹੜੇ ਮਜ਼ਬੂਤੀ ਨਾਲ ਖੜ੍ਹੇ ਹਨ। ਤੇ ਉਹਨਾਂ ਇਹ ਵੀ ਰਾਜਾ ਵੜਿੰਗ ਨੇ ਬੀਤੇ ਰਾਤ ਹੀ ਕਿਹਾ ਕਿ ਸੱਤਾਧਾਰੀ ਨੂੰ ਇਹ ਸਮਝਣਾ ਚਾਹੀਦਾ ਹੈ ਕਿ ਜੇ ਉਸ ਨੂੰ ਧਾਰਮਿਕ ਗਤੀਵਿਧੀਆਂ ਵਿੱਚ ਜਿਹੜਾ ਦਖਲ ਨਹੀਂ ਦੇਣਾ ਚਾਹੀਦਾ ਤੇ ਜੇਕਰ ਠੇਕੇਦਾਰ ਵਿਰੋਧ ਜਿਹੜਾ ਵਾ ਵਿਰੁੱਧ ਰਾਜਨੀਤਿਕ ਦਬਾਅ ਹੇਠ ਜੇ ਅਗਰ ਮੁਕੱਦਮਾ ਦਰਜ ਕੀਤਾ ਜਾਂਦਾ ਤਾਂ ਫਿਰ ਸਰਕਾਰ ਜਿਹੜਾ ਵਾ ਮਾੜੀ ਗੱਲ ਹੋਏਗੀ ਤੇ ਉਹ ਇਹ ਪੂਰੇ ਜਿਹੜੇ ਇਸ ਭਾਈਚਾਰੇ ਦੇ ਨਾਲ ਆ।
ਜੀ ਜੀ।
ਹੁਣ ਜਿਹੜਾ ਅਸ਼ੋਕ ਪਰਾਸ਼ਰ ਪੱਪੀ ਜਿਹੜੇ MLA ਨੇ aam aadmi party ਤੋਂ, ਉਹ ਤੇ ਜਿਹੜੇ ਗੰਭੀਰ ਜਿਹੜੇ ਇਲਜ਼ਾਮ ਲੱਗੇ ਨੇ ਇਸ ਮਸਲੇ ਦੇ ਵਿੱਚ ਕਿ ਉਹਨਾਂ ਨੇ 10 ਲੱਖ ਰੁਪਏ ਮੰਗੇ ਕਿ ਨਹੀਂ ਮੰਗੇ, ਲੇਕਿਨ ਜਿਸ ਨੇ ਆਪਣੀ ਲੀਲਾ ਖਤਮ ਕਰਨ ਦੀ ਕੋਸ਼ਿਸ਼ ਕੀਤੀ ਆ ਉਹਦੇ ਗੰਭੀਰ ਇਲਜ਼ਾਮ ਲੱਗੇ ਨੇ। ਇਸ ਮਸਲੇ 'ਚ ਦੇਖੋ, aam aadmi party ਦੇ ਜਿਹੜੇ ਕਈ MLA ਜਿਹੜੇ ਉਹ ਹਮੇਸ਼ਾ ਹੀ ਵਿਵਾਦਾਂ ਵਿੱਚ ਰਹਿ ਰਹੇ ਨੇ ਕਿ ਇੱਕ ਮੇਲਾ ਲੱਗਿਆ ਜਾਂਦਾ, ਉਹਦੇ ਪ੍ਰਬੰਧਕ ਕੋਲ, ਠੇਕੇਦਾਰ ਕੋਲ 10 ਲੱਖ ਰੁਪਈਆ ਮੰਗੇ ਜਾ ਰਹੇ, ਉਹਨੂੰ ਘਰ ਬੁਲਾਇਆ ਜਾ ਰਿਹਾ ਸੀ, ਉਹਨਾਂ ਨੂੰ ਕਿ ਉਹਨੂੰ ਬੇਇੱਜ਼ਤ ਕੀਤਾ ਜਾ ਰਿਹਾ ਸੀ। ਇਸ ਮਸਲੇ 'ਚ ਤੇ ਇੱਕ ਇਹ ਨਵੀਂ ਗੱਲ ਨਹੀਂ ਹੈ, ਪਹਿਲਾਂ ਵੀ ਕਈ MLAs ਤੇ ਜਿਹੜੇ ਨੇ ਅਜਿਹੇ ਇਲਜ਼ਾਮ ਲੱਗੇ ਨੇ।
ਇੱਥੋਂ ਤੱਕ ਕਿ ਨਗਦੀ ਵੀ ਫੜੀ ਜਾਂਦੀ ਰਹੀ ਹੈ ਕਿ ਕਮਿਸ਼ਨ ਚਾਹੀਦਾ ਹੈ, ਕਦੇ ਟਰੱਕ ਯੂਨੀਅਨ, ਕਦੇ ਕੋਈ ਯੂਨੀਅਨ।
ਬਿਲਕੁਲ, ਇਹ ਚਾਹੇ 25-25 ਲੱਖ ਰੁਪਏ ਨਗਦੀ ਫੜੀ ਹੋਵੇ, ਚਾਹੇ ਕਿਸੇ ਨਵਾਂ ਸ਼ਹਿਰ ਤੇ ਕਿਸੇ MLA ਤੇ ਲੱਗੇ ਸੀ, ਉੱਥੇ ਵੀ ਕੋਈ ਲੇਡੀ MLA ਸੀ ਕਿ ਮੁੰਡੇ ਦਾ ਵਿਆਹ ਵਾ ਤੇ ਉੱਥੇ ਵੀ ਠੇਕੇਦਾਰਾਂ ਕੋਲ ਪੈਸੇ ਮੰਗੇ ਗਏ ਸੀ। ਹੁਣ ਇਹ ਵਾਲਾ ਮਸਲਾ ਆ ਗਿਆ, ਮਤਲਬ ਕੋਈ ਨਾ ਕੋਈ aam aadmi party ਦਾ ਜਿਹੜਾ MLA ਉਹ ਨਿੱਤ ਹੀ ਵਿਵਾਦਾਂ ਵਿੱਚ ਘਿਰ ਜਾਂਦਾ। ਇਸ ਮਸਲੇ 'ਚ ਤੇ ਜਿਹੜਾ ਇਸ ਜਿਹੜੀ ਆ aam aadmi party ਦੇ ਪ੍ਰਧਾਨ ਅਮਨ ਅਰੋੜਾ ਸਾਹਿਬ ਜਾਂ ਜੋ ਪਾਰਟੀ ਮਾਮਲਿਆਂ ਦੇ ਇੰਚਾਰਜ ਮਨੀਸ਼ ਸਿਸੋਦੀਆ ਔਰ CM Bhagwant Mann ਸਾਹਿਬ ਨੂੰ ਇਸ ਮਸਲੇ 'ਚ ਜਾਂਚ ਕਰਾਉਣੀ ਚਾਹੀਦੀ ਹੈਗੀ ਹੈ ਕਿ ਅਗਰ ਜੇ MLA ਦੋਸ਼ੀ ਹੈ ਤਾਂ ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਜੇ MLA ਤੇ ਝੂਠੇ ਇਲਜ਼ਾਮ ਲੱਗੇ ਨੇ ਤੇ ਜਿਹੜੇ ਝੂਠੇ ਇਲਜ਼ਾਮ ਨੇ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਹੁਣ ਦੇਖੋ ਕਿ ਇੱਕ ਉਹ ਕਹਿ ਰਹੇ ਕਿ ਮੇਰੇ ਤੋਂ ਪੈਸੇ ਮੰਗੇ, ਉਹ ਕਹਿੰਦੇ ਸਬੂਤ ਨਾ, ਹੁਣ ਜ਼ਰੂਰੀ ਨਹੀਂ ਹੈ ਕਿ ਜੇ ਉਹ ਤੁਹਾਨੂੰ ਤੁਸੀਂ ਬੁਲਾਇਆ ਹੋਵੇ ਉਹਦਾ ਅਗਲੇ ਦਾ ਫੋਨ ਬਾਹਰ ਹੋ ਸਕਦਾ, ਉਹਨੂੰ ਇਹ ਵੀ ਨਹੀਂ ਪਤਾ ਨਾ ਕਿ ਮੈਂ ਰਿਕਾਰਡਿੰਗ ਕਰਨੀ ਕਿ ਨਹੀਂ ਕਰਨੀ।
ਹੂੰ ਹੂੰ।
ਪਰ ਇੱਦਾਂ ਖਹਿੜਾ ਨਹੀਂ ਛੱਡਿਆ ਜਾਂਦਾ ਕਿ ਉਹਨੂੰ ਐਡਾ ਵੱਡਾ ਜਿਹੜਾ ਸਟੈਪ ਜਿਹੜਾ ਵਾ ਚੁੱਕਣਾ ਪਿਆ ਹੈਗਾ ਕਿ ਉਹਨੇ ਆਪਣੀ ਜੀ।
ਇਸ ਬਾਰੇ ਕੋਈ ਪ੍ਰਸ਼ਾਸਨ ਨੂੰ ਵੀ ਪੀੜਤ ਧਿਰ ਜਿਹੜੀ ਇਸ ਮਾਮਲੇ 'ਚ ਬਣੀ ਹੋਈ ਹੈ, ਠੇਕੇਦਾਰ ਦੀ ਗੱਲ ਕਰੀਏ, ਕੋਈ ਦਿੱਤਾ ਗਿਆ ਲਿਖਤੀ ਰੂਪ ਦੇ ਵਿੱਚ?
ਦੇਖੋ, ਫਿਲਹਾਲ ਤਾਂ ਇਹ ਹੈ ਕਿ ਜਿਹੜਾ ਉੱਪਰ ਕਹਿੰਦੇ ਕਿ ਭਾਈਚਾਰਾ ਇਸ ਮਸਲੇ 'ਚ ਇਕੱਠਾ ਕਿਸੇ ਵਿਸ਼ੇਸ਼ ਭਾਈਚਾਰੇ ਦੇ ਨਾਲ ਸੰਬੰਧ ਰੱਖਦਾ ਹੈਗਾ, ਉਹ ਕਹਿੰਦੇ ਜਾਤੀ ਸੂਚਕ ਸ਼ਬਦ ਵੀ ਬੋਲੇ ਗਏ, ਗਾਲਾਂ ਵੀ ਕੱਢੀਆਂ। ਲਾਜ਼ਮੀ ਤੌਰ 'ਤੇ ਜੇ ਸਰਕਾਰ ਨੇ ਜੇ ਇਨਸਾਫ ਨਾ ਦਿੱਤਾ ਤਾਂ ਹੋ ਸਕਦਾ ਕਿ ਮਾਮਲਾ ਹੋਰ ਸ਼ਹਿਰਾਂ ਤੱਕ ਪਹੁੰਚ ਜਾਵੇ ਵੀ ਤੁਸੀਂ ਕੰਮ ਕਾਰ ਤੋਂ ਰੋਕ ਰਹੇ, ਉਲਟਾ ਪੈਸੇ ਮੰਗ ਰਹੇ ਹੋ, ਤੀਜਾ ਉਹਨਾਂ ਨੂੰ ਗਾਲਾਂ ਕੱਢ ਰਹੇ ਹੋਗੇ।
ਹੂੰ
ਹੁਣ ਸਰਕਾਰੀ ਤੌਰ 'ਤੇ ਅਗਰ ਗੱਲ ਕੀਤੀ ਜਾਵੇ ਤਾਂ ਹਾਲੇ ਤੱਕ ਤੇ ਪ੍ਰਸ਼ਾਸਨਿਕ ਅਧਿਕਾਰੀ ਜਾਂ ਪੁਲਿਸ ਜਾਂ ਸਿਵਲ ਪ੍ਰਸ਼ਾਸਨ ਦੀ ਗੱਲ ਕੀਤੀ ਜਾਏ, ਕੋਈ ਅੱਗੇ ਕਾਰਵਾਈ ਤੇ ਨਹੀਂ ਹੋਈ। ਲੇਕਿਨ ਉਹਨਾਂ ਨਾਲ ਹੀ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਅਮਰਿੰਦਰ ਸਿੰਘ ਵੜਿੰਗ ਨੇ ਕਿਹਾ ਕਿ ਜੇ ਸਾਡੇ ਬੰਦੇ ਤੇ ਮੁਕੱਦਮਾ ਦਰਜ ਹੋ ਗਿਆ ਤੇ ਲਾਜ਼ਮੀ ਤੌਰ ਤੇ ਫਿਰ ਅਸੀਂ ਸਰਕਾਰ ਦੇ ਖਿਲਾਫ ਪ੍ਰੋਟੈਸਟ ਵੀ ਕਰਾਂਗੇ, ਲੋਕ ਇਕੱਠੇ ਹੋ ਜਾਣਗੇ, ਕਿਉਂਕਿ ਦੇਖੋ ਨਾਲੇ ਰਾਮਲੀਲਾ ਬੰਦ ਕਰ ਦਿੱਤੀ, ਨਾਲ ਡੋਲਾ ਜਿਹੜੀ ਕੋਈ ਵਿਧੀ ਸੀ ਉਹ ਬੰਦ ਕਰ ਦਿੱਤੀ ਹੈਗੀ। ਮਤਲਬ ਇਹ ਮਾਮਲਾ ਹੋਰ ਵੀ ਉਲਝ ਸਕਦਾ ਹੈਗਾ। ਅਜਿਹੇ ਮਸਲੇ ਦੇ ਵਿੱਚ aam aadmi party ਨੂੰ ਸੋਚਣਾ ਚਾਹੀਦਾ ਨਾ ਕਿ ਉਹਨਾਂ ਦਾ ਕਿੰਨਾ ਕਸੂਰ ਹੈ। ਲੁਧਿਆਣੇ ਤੋਂ ਇੱਕ ਲੇਡੀ MLA ਤੇ ਇੱਕ ਬੰਦੇ ਦੇ ਦੋਸ਼ ਲੱਗੇ ਸੀ ਕਿ ਜਿਹੜਾ ਦਿੱਲੀਓਂ ਵਪਾਰੀ ਅਗਵਾ ਕਰਕੇ ਲਿਆਂਦੇ ਨੇ ਉਹ aam aadmi party ਦੀ ਕਿਸੇ ਵਿਧਾਇਕ ਦਾ ਖਾਸ ਬੰਦਾ ਸੀ, ਹਨਾ।
ਜੀ।
ਇਹ ਮਤਲਬ ਰੋਜ਼ ਕੋਈ ਨਾ ਕੋਈ aam aadmi party ਦਾ ਜਿਹੜਾ MLA ਉਹ ਵਿਵਾਦਾਂ ਵਿੱਚ ਘਿਰ ਰਿਹਾ।
ਜਿਵੇਂ ਤੁਸੀਂ ਇਹ ਸਾਰੇ ਮਾਮਲੇ ਦੀ ਜਾਣਕਾਰੀ ਸਾਂਝੀ ਕੀਤੀ ਹੈ, ਅਕਸਰ ਦੇਖਿਆ ਜਾਂਦਾ ਹੈ ਕਿ ਜਦੋਂ ਇਸ ਤਰ੍ਹਾਂ ਦੀ ਕੋਈ ਸ਼ਿਕਾਇਤ ਹੀ, ਭਾਵੇਂ ਹਾਲੇ ਸ਼ਿਕਾਇਤਕਰਤਾ ਨਹੀਂ ਪਹੁੰਚਦਾ ਕਿਸੇ ਪ੍ਰਸ਼ਾਸਨ ਕੋਲ, ਵਿਰੋਧੀ ਦੇ ਖਿਲਾਫ ਕੋਈ ਮਾਮਲਾ ਹੋਵੇ ਤੇ ਝਟਪਟ ਕਾਰਵਾਈ ਘਰ ਬੈਠਿਆਂ ਹੋ ਜਾਂਦੀ ਹੈ, ਪਰ ਜਦੋਂ ਸੱਤਾ ਧਿਰ ਦੇ ਕਿਸੇ ਨੁਮਾਇੰਦੇ ਉੱਤੇ, ਚੁਣੇ ਹੋਏ ਉੱਤੇ ਇਸ ਤਰ੍ਹਾਂ ਦੀ ਕੋਈ ਗਾਜ ਜਾਂ ਸਵਾਲ ਉੱਠਦਾ ਹੈ ਤਾਂ ਉਸ ਵੇਲੇ ਚੁੱਪੀ ਵੱਟ ਲਈ ਜਾਂਦੀ ਹੈ, ਪਾਰਟੀ ਪੱਧਰ ਦੇ ਉੱਤੇ ਵੀ, ਸਰਕਾਰ ਪੱਧਰ ਦੇ ਉੱਤੇ ਵੀ।
ਦੇਖੋ, ਅਗਰ ਇਹਨਾਂ ਦੇ ਜਿਹੜੇ MLA ਜੇ ਕੋਈ ਇਹੋ ਜਿਹੀਆਂ ਵਧੀਕੀਆਂ ਕਰਦੇ ਨੇ ਤੇ ਜੇ ਦੂਜੇ ਕੋਈ ਆਮ ਬੰਦਾ ਜਾਂ ਵਿਰੋਧੀ ਧਿਰ ਇਲਜ਼ਾਮ ਲਗਾਉਂਦੇ, ਇਹ ਸੱਚ ਨਹੀਂ ਮੰਨਦੇ। ਲੇਕਿਨ ਜੇ ਇਹਨਾਂ ਦਾ ਕੋਈ aam aadmi party ਦਾ MLA Punjab ਦੇ ਲੀਡਰਾਂ ਨੂੰ ਜਾਂ ਦਿੱਲੀ ਦੇ ਲੀਡਰਾਂ ਨੂੰ ਅੱਖਾਂ ਦਿਖਾਵੇ ਜਾਂ ਇਲਜ਼ਾਮ ਲਗਾਵੇ ਤੇ ਉਹਦੇ ਖਿਲਾਫ ਫਿਰ 376 ਦਾ ਮੁਕੱਦਮਾ ਵੀ ਦਰਜ ਹੋ ਜਾਂਦਾ, ਉਹਦੇ ਖਿਲਾਫ ਗੋਲੀ ਚਲਾਉਣ ਦਾ ਮੁਕੱਦਮਾ ਦਰਜ ਹੁੰਦਾ, ਉਹਦੇ ਖਿਲਾਫ ਸਰਕਾਰੀ ਡਿਊਟੀ ਵਿੱਚ ਵਿਘਨ ਪਾਉਣ ਤੇ ਅਧਿਕਾਰੀਆਂ ਨੂੰ ਧਮਕਾਉਣ ਦਾ ਵੀ ਮਾਮਲਾ ਦਰਜ ਹੋ ਜਾਂਦਾ। ਐਗਜ਼ਾਮਪਲ ਦੇ ਤੌਰ ਤੇ ਜਿਹੜਾ ਹਰਮੀਤ ਸਿੰਘ ਪਠਾਨ ਮਾਜਰਾ, ਕਿ ਉਹਨੇ ਮੁੱਦਾ ਉਠਾਇਆ ਸੀ, ਮੁੱਦਾ ਉਠਾਉਣ ਤੋਂ ਬਾਅਦ ਆਪਣੀ ਹੀ ਪਾਰਟੀ ਦੇ ਲੀਡਰਾਂ ਤੇ ਉਹਨੇ ਸਵਾਲ ਖੜ੍ਹੇ ਕਰ ਦਿੱਤੇ ਤੇ ਉਹਨੂੰ ਫਰਾਰ ਹੋਣਾ ਪਿਆ। ਹੁਣ ਇਸ ਮਸਲੇ ਜਿਹੜਾ ਅਸ਼ੋਕ ਪ੍ਰੈਸ਼ਰ ਪੱਪੀ ਤੇ ਇਲਜ਼ਾਮ ਲੱਗੇ ਹੈਗੇ ਨੇ, ਇਹ ਉਹ ਆਮ ਬੰਦੇ ਲਾ ਰਹੇ ਨੇ। ਜੇ ਉਹੀ ਅਸ਼ੋਕ ਪ੍ਰੈਸ਼ਰ ਪੱਪੀ ਕੱਲ੍ਹ ਨੂੰ ਸਰਕਾਰ ਨੂੰ ਅੱਖਾਂ ਦਿਖਾਉਣ ਲੱਗ ਪਏ ਤੇ ਇਹਦੇ ਖਿਲਾਫ ਪਰਚਾ ਦਰਜ ਹੋ ਜਾਊਗਾ, ਜਿਵੇਂ ਰਮਨ ਅਰੋੜਾ ਦੇ ਖਿਲਾਫ ਹੋ ਗਿਆ ਸੀ। ਇਸ ਕਰਕੇ ਸਰਕਾਰ ਨੂੰ ਚਾਹੀਦਾ ਕਿ ਅਜਿਹੀ ਜਿਹੜੀ ਪਾਲਿਸੀ ਜੋ ਤੁਹਾਡੇ MLA ਤੇ ਸਵਾਲ ਖੜ੍ਹੇ ਹੁੰਦੇ ਜਾਂ ਦੋਸ਼ ਲੱਗਦੇ, ਉਹਨਾਂ ਦੀ ਜਾਂਚ ਕਰਾਉਣੀ ਚਾਹੀਦੀ ਕਿ ਇੱਕ ਬੰਦੇ ਬਾਈ ਦੇ ਵੀ ਇਸ ਬੰਦੇ ਨੂੰ ਕੁਝ ਹੋ ਜਾਂਦਾ, ਜੀਵਨ ਲੀਲਾ ਖਤਮ ਕਰ ਲੈਂਦਾ ਹੈਗਾ ਜਾਂ ਲੋਕ ਇਹਨੂੰ ਨਾ ਬਚਾਉਂਦੇ ਤੇ ਫਿਰ ਕੌਣ ਜ਼ਿੰਮੇਵਾਰ ਸੀ? ਪੰਜਾਬ ਸਰਕਾਰ ਜ਼ਿੰਮੇਵਾਰ ਸੀ। ਇਸ ਕਰਕੇ ਸਰਕਾਰ ਨੂੰ, ਖਾਸ ਕਰਕੇ aam aadmi party ਦੇ ਸੂਬਾ ਪ੍ਰਧਾਨ ਅਮਨ ਅਰੋੜਾ, ਉਹਨਾਂ ਨੂੰ ਆਪਣੇ ਜਿਹੜੇ MLA ਉਹਨਾਂ ਨੂੰ ਸਮਝਾਉਣਾ ਚਾਹੀਦਾ ਕਿ ਤੁਸੀਂ ਇਹੋ ਜਿਹੇ ਵਧੀਕੀਆਂ ਜਾਂ ਕਿਉਂ ਇਹੋ ਜਿਹੀ ਸਿਆਸਤ ਵਿੱਚ ਗੰਦ ਪਾ ਰਹੇ ਹੋ ਕਿ ਸ਼ਰੇਆਮ ਲੋਕੀ ਕਹਿ ਰਹੇ ਨੇ ਕਿ ਮੇਰੇ ਕੋਲ 10 ਲੱਖ ਰੁਪਈਆ ਮੰਗਿਆ ਗਿਆ। ਹੁਣ ਇਹ ਜਿਹੜੀ ਜਾਂਚ ਹੋਣੀ ਚਾਹੀਦੀ ਇਸ ਮਸਲੇ ਦੀ ਗੰਭੀਰਤਾ ਸਰਕਾਰ ਨੂੰ ਲੈਣੀ ਚਾਹੀਦੀ, aam aadmi party ਨੂੰ ਲੈਣੀ ਚਾਹੀਦੀ ਹੈ, ਗੰਭੀਰਤਾ ਦੇ ਨਾਲ ਇਹ ਨੋਟਿਸ ਲੈਣਾ ਚਾਹੀਦਾ।
ਜੀ, ਇਸ ਮਾਮਲੇ ਬਾਰੇ ਤੁਸੀਂ ਤਮਾਮ ਜਾਣਕਾਰੀ ਸਾਂਝੀ ਕੀਤੀ ਹੈ ਜੀ, ਬਹੁਤ ਸ਼ੁਕਰੀਆ।
ਧੰਨਵਾਦ।